ਅੱਜ ਆਪਾਂ ਬਣਾਵਾਂਗੇ ਮਿਕਸ ਵੈਜ ਪਕੌੜੇ। ਇਹ ਪਕੌੜੇ ਨਾ ਤੁਹਾਡੀ ਚਾਹ ਦੇ ਸਵਾਦ ਨੂੰ ਕਈ ਗੁਣਾ ਵਧਾ ਦੇਣਗੇ, ਤੁਹਾਨੂੰ ਬਹੁਤ ਹੀ ਸਵਾਦ ਲੱਗਣਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ Punjabi Veg Masala ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਚਲੋ ਹੁਣ ਪਕੌੜੇ ਬਣਾਉਣੇ ਸ਼ੁਰੂ ਕਰਦੇ ਹਾਂ। ਤੇ ਪਕੌੜੇ ਬਣਾਉਣ ਵਾਸਤੇ ਆਪਾਂ ਰਲੀਆਂ ਮਿਲੀਆਂ ਥੋੜੀਆਂ ਜਿਹੀਆਂ ਸਬਜ਼ੀਆਂ ਲਵਾਂਗੇ। ਤੇ ਮੈਂ ਇੱਥੇ ਲੈ ਰਹੀ ਹਾਂ 1 ਕੱਪ ਧੋਤੀ ਹੋਰ ਮੋਟੀ-ਮੋਟੀ ਕੱਟੀ ਹੋਈ ਪਾਲਕ। ਤੇ ਹੁਣ ਪਾਲਕ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਸਾਈਜ਼ ਦੇ ਇਸ ਤਰ੍ਹਾਂ ਦੇ ਥੋੜੇ ਚੌੜੇ ਚੌੜੇ ਕੱਟੇ ਹੋਏ ਪਿਆਜ਼, ਮਤਲਬ ਥੋੜੇ ਮੋਟੇ ਹੀ ਰੱਖਣੇ ਆ, ਬਰੀਕ ਨਹੀਂ ਕੱਟਣੇ। ਅੱਧਾ ਕੱਪ ਹੈ ਨਾ। ਤੇ ਅੱਧਾ ਕੱਪ ਬਰੀਕ ਬਰੀਕ ਕੱਟੀ ਹੋਈ ਗੋਭੀ, ਜ਼ਿਆਦਾ ਬਰੀਕ ਨਹੀਂ ਤੇ ਜ਼ਿਆਦਾ ਮੋਟੀ ਵੀ ਨਹੀਂ, ਇਦਾਂ ਦੀ। ਤੇ ਨਾਲ ਇੱਕ ਛੋਟੇ ਸਾਈਜ਼ ਦੀ ਸ਼ਿਮਲਾ ਮਿਰਚ, ਸ਼ਿਮਲਾ ਮਿਰਚ ਵੱਡੀ ਹੋਵੇ ਤਾਂ ਅੱਧੀ ਕਰ ਸਕਦੇ ਹੋ। ਤੇ ਦੋ ਮੀਡੀਅਮ ਸਾਈਜ਼ ਦੇ ਆਲੂ ਇਸ ਤਰ੍ਹਾਂ ਦੇ ਕੱਟੇ ਹੋਏ, ਜਿਸ ਤਰ੍ਹਾਂ ਪਿਆਜ਼ ਕੱਟੇ ਨੇ ਨਾ ਉਸ ਤਰ੍ਹਾਂ ਹੀ ਆਲੂਆਂ ਨੂੰ ਵੀ ਮੈਂ ਕੱਟ ਲਿਆ। ਤੇ ਨਾਲ ਹੀ ਲਵਾਂਗੇ ਬਰੀਕ ਬਰੀਕ ਕੱਟੀ ਹੋਈ ਇੱਕ ਲਾਲ ਵਾਲੀ ਗਾਜਰ। ਗਾਜਰ ਤੁਸੀਂ ਕੋਈ ਵੀ ਲੈ ਸਕਦੇ ਹੋ, ਔਰੇਂਜ ਵਾਲੀ ਜਾਂ ਲਾਲ, ਜਿਹੜੀ ਤੁਹਾਨੂੰ ਸੀਜ਼ਨ ਦੇ ਹਿਸਾਬ ਨਾਲ ਮਿਲੇ। ਤੇ ਇੱਕ ਵੱਡੀ ਗਾਜਰ ਸੀ ਮੇਰੇ ਕੋਲ, ਮੈਂ ਅੱਧੀ ਲਈ ਹੈ, ਤੁਹਾਡੇ ਕੋਲ ਛੋਟੀ ਹੋਵੇ ਤਾਂ ਪੂਰੀ ਵੀ ਲੈ ਸਕਦੇ ਹੋ। ਤੇ ਨਾਲ ਹੀ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਵੀ ਪਾ ਦੇਵਾਂਗੇ। ਤੇ ਹੁਣ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਵਾਲੇ ਚਮਚ ਭਰ ਕੇ ਕੁੱਟਿਆ ਹੋਇਆ ਲਸਣ, ਅਦਰਕ ਤੇ ਹਰੀ ਮਿਰਚ। ਇੱਥੇ ਨਾ ਮੈਂ 6-7 ਕਲੀਆਂ ਲਸਣ ਦੀਆਂ, ਅੱਧਾ ਇੰਚ ਅਦਰਕ ਤੇ 3-4 ਹਰੀਆਂ ਮਿਰਚਾਂ ਲੈ ਕੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ ਹੈ। ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾਵਾਂਗੇ 1 ਕੱਪ ਵੇਸਣ। ਤੇ ਵੇਸਣ ਨੂੰ ਮੈਂ ਪਹਿਲਾਂ ਛਾਣ ਲਿਆ ਤੇ ਛਾਣ ਕੇ ਹੀ ਇਹਦੀ ਵਰਤੋਂ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਜੋ ਵੀ ਇੰਪਿਉਰਿਟੀਜ਼ ਹੁੰਦੀਆਂ ਨੇ ਉਹ ਵੱਖਰੀਆਂ ਹੋ ਜਾਂਦੀਆਂ ਨੇ ਫਿਰ। ਤੇ ਪਹਿਲਾਂ ਤੇ ਮੈਂ ਇੱਥੇ 1 ਕੱਪ ਹੀ ਪਾਇਆ ਹਜੇ, ਠੀਕ ਹੈ। ਤੇ ਆਪਾਂ ਜਦੋਂ ਇਹਨੂੰ ਮਿਕਸ ਕਰ ਲਵਾਂਗੇ ਉਦੋਂ ਜੇ ਲੋੜ ਪਏਗੀ ਤੇ ਹੋਰ ਪਾ ਲਵਾਂਗੇ। ਤੇ ਨਾਲ ਹੀ ਪਾ ਰਹੀ ਹਾਂ ਇੱਥੇ 4 ਵੱਡੇ ਵਾਲੇ ਚਮਚ ਚੌਲਾਂ ਦਾ ਆਟਾ। ਇਹਦੇ ਨਾਲ ਕੀ ਹੈ, ਜਿਹੜੇ ਪਕੌੜੇ ਨੇ ਉਹ ਹੋਰ ਜ਼ਿਆਦਾ ਕੁਰਕੁਰੇ ਬਣਨਗੇ, ਵੈਸੇ ਤਾਂ ਬਣਨਗੇ ਹੀ, ਹੋਰ ਵੀ ਜ਼ਿਆਦਾ ਬਣਨਗੇ। ਤੇ ਚੌਲਾਂ ਦੇ ਆਟੇ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਕੌਰਨਫਲੋਰ ਵੀ ਪਾ ਸਕਦੇ ਹੋ। ਪਕੌੜਿਆਂ ਦਾ ਕਲਰ ਵਧੀਆ ਜਿਹਾ ਆਵੇ, ਇਹਦੇ ਵਿੱਚ ਅੱਧਾ ਚਮਚ ਹਲਦੀ ਵੀ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ। ਤੇ ਮਿਰਚਾਂ ਦੀ ਕੁਆਂਟੀਟੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘਟਾ ਵਧਾ ਸਕਦੇ ਹੋ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ 1 ਚਮਚ ਭਰ ਕੇ ਪੀਸਿਆ ਹੋਇਆ ਅਨਾਰਦਾਨਾ। ਇਹਦਾ ਟੇਸਟ ਬਹੁਤ ਵਧੀਆ ਆਉਂਦਾ, ਇਹਨੂੰ ਜ਼ਰੂਰ ਪਾਇਓ। ਵੈਸੇ ਜੇ ਨਾ ਅਨਾਰਦਾਨਾ ਹੋਵੇ ਤੇ ਚਾਟ ਮਸਾਲਾ, ਆਮਚੂਰ ਵੀ ਪਾ ਸਕਦੇ ਹਾਂ, ਪਰ ਅਨਾਰਦਾਨੇ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਚੌਥਾ ਕੁ ਚਮਚ ਪਾਵਾਂਗੇ ਹਿੰਗ ਦਾ ਤੇ ਅੱਧਾ ਚਮਚ ਪਾਵਾਂਗੇ ਜਵੈਣ। ਜਵੈਣ ਔਰ ਹਿੰਗ ਡਾਈਜੈਸ਼ਨ ਵਾਸਤੇ ਵਧੀਆ ਹੁੰਦੀ ਹੈ। ਤੇ ਨਾਲ 1 ਚਮਚ ਭਰ ਕੇ ਪਾਵਾਂਗੇ ਸਾਬਤ ਧਨੀਆ। ਇਹਦਾ ਸਵਾਦ ਵੀ ਪਕੌੜਿਆਂ 'ਚੋਂ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਕਰ ਲਵਾਂਗੇ ਮਿਕਸ। ਤੇ ਇਹਦੇ ਵਿੱਚ ਨਾ ਮੈਂ ਹਜੇ ਲੂਣ ਨਹੀਂ ਪਾਇਆ ਹੈ, ਲੂਣ ਪਾਵਾਂਗੀ ਬਾਅਦ ਵਿੱਚ, ਕਿਉਂਕਿ ਇਹਨੂੰ ਮਿਕਸ ਕਰਕੇ ਫਿਰ ਆਈਡੀਆ ਜਿਹਾ ਲੱਗ ਜਾਏਗਾ ਨਾ ਕਿ ਵੇਸਣ ਹੋਰ ਕਿੰਨਾ ਪੈਣਾ ਹੈ, ਨਾਲੇ ਕਿੰਨਾ ਕੁ ਮਟੀਰੀਅਲ ਹੈ ਤਿਆਰ ਹੁੰਦਾ, ਉਸ ਹਿਸਾਬ ਨਾਲ ਫਿਰ ਬਾਅਦ ਵਿੱਚ ਲੂਣ ਪਾ ਦੇਵਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਨਾ ਹੱਥ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪ੍ਰੈਸ ਕਰਦੇ ਹੋਏ ਮਿਕਸ ਕਰਾਂਗੇ ਤਾਂ ਕਿ ਇਹ ਜਿਹੜੇ ਪਿਆਜ਼ ਨੇ ਨਾ, ਇਹ ਵੱਖਰੇ ਵੱਖਰੇ ਜਿਹੇ ਹੋ ਜਾਣ ਤੇ ਜਿਹੜੀ ਪਾਲਕ ਹੈ ਉਹ ਵੀ ਚੰਗੀ ਤਰ੍ਹਾਂ, ਮਤਲਬ ਸਾਰੀਆਂ ਹੀ ਸਬਜ਼ੀਆਂ ਇੱਕ ਦੂਜੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਵੇਸਣ ਦੇ ਵਿੱਚ। ਤੇ ਪਿਆਜ਼ਾਂ ਨੂੰ ਤੁਸੀਂ ਪਹਿਲਾਂ ਵੀ ਵੱਖਰੇ ਵੱਖਰੇ ਕਰਕੇ ਪਾ ਸਕਦੇ ਹੋ, ਵੈਸੇ ਤਾਂ ਮਿਕਸ ਕਰਨ ਲੱਗਿਆਂ ਹੋ ਹੀ ਜਾਂਦੇ ਨੇ ਵੱਖਰੇ ਵੱਖਰੇ। ਤੇ ਹਜੇ ਤਾਂ ਮੈਂ ਸਾਰੀਆਂ ਸਬਜ਼ੀਆਂ ਨੂੰ ਔਰ ਵੇਸਣ ਨੂੰ ਨਾ ਬਿਨਾਂ ਪਾਣੀ ਪਾਏ ਹੋਏ ਹੀ ਮਿਕਸ ਕੀਤਾ ਹੈ, ਕਿਉਂਕਿ ਸਬਜ਼ੀਆਂ ਦੇ ਵਿੱਚ ਆਪਣਾ ਹੀ ਜਿਹੜਾ ਕੁਦਰਤੀ ਪਾਣੀ ਹੁੰਦਾ ਹੈ, ਉਹਦੇ ਨਾਲ ਹੀ ਇਹ ਵੇਖੋ ਤੁਸੀਂ ਕਿ ਇਹ ਮਤਲਬ ਕਿ ਥੋੜ੍ਹਾ ਥੋੜ੍ਹਾ ਜੁੜਨ ਲੱਗ ਪਿਆ, ਇਹਦੇ ਵਿੱਚ ਮੋਇਸਚਰ ਜਿਹਾ ਆ ਗਿਆ ਹੈ ਨਾ। ਤੇ ਹਜੇ ਮੈਂ ਪਾਣੀ ਨਹੀਂ ਪਾਇਆ, ਤੇ ਜੇ ਪਾਣਾ ਵੀ ਹੈ ਨਾ ਹੁਣ ਆਪਾਂ ਪਾਣੀ, ਤੇ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਣਾ, ਇੱਕਦਮ ਨਹੀਂ ਪਾਣਾ। ਤੇ ਮਟੀਰੀਅਲ ਨੂੰ ਆਪਾਂ ਨਾਲ ਨਾਲ ਵੇਸਣ ਔਰ ਪਾਣੀ ਪਾ ਕੇ ਤਿਆਰ ਕਰ ਲੈਣਾ। ਤੇ ਇੱਥੇ ਮੈਂ ਅੱਧਾ ਕੱਪ ਪਾਣੀ ਲਿਆ, ਪਰ ਸਾਰਾ ਪਾਣੀ ਮੈਂ ਇੱਕਦਮ ਨਹੀਂ ਪਾਉਣ ਲੱਗੀ ਹਾਂ, ਪਹਿਲਾਂ ਪਾਵਾਂਗੀ ਚੌਥਾ ਕੁ ਕੱਪ, ਤੇ ਫਿਰ ਇਹਨੂੰ ਇੱਕ ਵਾਰੀ ਫਿਰ ਮਿਕਸ ਕਰ ਲਵਾਂਗੇ। ਤੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਨਾ ਮੈਨੂੰ ਥੋੜ੍ਹਾ ਜਿਹਾ ਵੇਸਣ ਨਾ ਘੱਟ ਲੱਗਦਾ ਪਿਆ, ਤੇ ਮੈਂ ਇਹਦੇ ਵਿੱਚ ਨਾ ਚੌਥਾ ਕੁ ਕੱਪ ਵੇਸਣ ਹੋਰ ਪਾ ਰਹੀ ਹਾਂ। ਤੇ ਨਾਲ ਹੀ ਇੱਥੇ ਪੌਣਾ ਚਮਚ ਲੂਣ ਵੀ ਪਾ ਰਹੀ ਹਾਂ। ਤੇ ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ। ਪਹਿਲਾਂ ਨਮਕ ਪਕੌੜਿਆਂ ਵਿੱਚ ਘੱਟ ਹੀ ਰੱਖੋ, ਘੱਟ ਹੀ ਥੋੜ੍ਹਾ ਠੀਕ ਲੱਗਦਾ ਹੈ, ਕਿਉਂਕਿ ਬਾਅਦ ਵਿੱਚ ਇਹਦੇ ਚਾਟ ਮਸਾਲੇ ਦੀ ਵਰਤੋਂ ਕਰੀਦੀ ਹੈ ਨਾ ਉੱਪਰੋਂ ਦੀ ਸਰਵ ਕਰਨ ਲੱਗਿਆਂ, ਤੇ ਉਹ ਬਰਾਬਰ ਹੋ ਜਾਂਦਾ ਔਰ ਫਿਰ ਵਧੀਆ ਵੀ ਲੱਗਦਾ ਹੈ। ਤੇ ਵੇਸਣ ਔਰ ਲੂਣ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈ। ਤੇ ਥੋੜ੍ਹਾ ਜਿਹਾ ਪਾਣੀ ਨਾ ਹੱਥ ਤੇ ਲੈ ਕੇ ਹੋਰ ਪਾਵਾਂਗੇ, ਇੱਕਦਮ ਸਿੱਧਾ ਨਹੀਂ ਪਾਣਾ, ਬਸ ਇਸ ਤਰ੍ਹਾਂ ਹੱਥ ਤੇ ਲੈ ਕੇ ਪਾਣਾ ਹੈ, ਕਿਉਂਕਿ ਨਮਕ ਪਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜਾ ਮਿਕਸਚਰ ਬਣਾ ਰਹੇ ਹਾਂ ਨਾ, ਥੋੜ੍ਹਾ ਜਿਹਾ ਇਹਦੇ 'ਚ ਵੀ ਪਾਣੀ ਆਏਗਾ। ਤੇ ਇਹ ਲਓ ਜੀ, ਆਹ ਮਿਕਸਚਰ ਸਾਡਾ ਤਿਆਰ ਹੈ। ਇਹ ਦੇਖੋ, ਇੱਦਾਂ ਵਧੀਆ ਬਾਈਂਡਿੰਗ ਆ ਰਹੀ ਹੈ ਨਾ, ਜੁੜਦਾ ਪਿਆ। ਬਸ ਇਸ ਤਰ੍ਹਾਂ ਦਾ ਹੀ ਆਪਾਂ ਬਣਾ ਕੇ ਤਿਆਰ ਕਰਨਾ ਹੈ। ਤੇ ਇਹਨੂੰ ਹੁਣ ਆਪਾਂ ਬਹੁਤਾ ਬਹੁਤਾ 10 ਮਿੰਟ ਇੱਦਾਂ ਪਿਆ ਰਹਿਣ ਦੇਵਾਂਗੇ ਬਸ। ਤੇ 10 ਮਿੰਟ ਰੱਖਣ ਤੋਂ ਬਾਅਦ ਨਾ ਇਹ ਚੰਗੀ ਤਰ੍ਹਾਂ ਸੈੱਟ ਹੋ ਗਿਆ। ਤੇ ਤੁਸੀਂ ਵੇਖ ਵੀ ਸਕਦੇ ਹੋ ਕਿ ਪਹਿਲੇ ਨਾਲੋਂ ਥੋੜ੍ਹਾ ਜਿਹਾ ਨਰਮ ਹੋ ਗਿਆ, ਤੇ ਨਰਮ ਹੋਣਾ ਹੀ ਸੀ, ਤੇ ਇਦਾਂ ਦਾ ਹੀ ਸਾਨੂੰ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਗਰਮ ਤੇਲ, 3 ਤੋਂ 4 ਚਮਚ ਪਾਵਾਂਗੇ। ਤੇ ਮੈਂ ਸਰ੍ਹੋਂ ਦਾ ਤੇਲ ਜਿਹੜਾ ਪਕੌੜਿਆਂ ਵਾਸਤੇ ਗਰਮ ਕੀਤਾ ਸੀ ਨਾ, ਉਹੀ ਪਾ ਦਿੱਤਾ ਹੈ। ਤੇ ਹੁਣ ਇਹਨੂੰ ਕਰ ਦੇਵਾਂਗੇ ਮਿਕਸ। ਤੇ ਆਇਲ ਪਾਉਣ ਨਾਲ ਨਾ ਪਕੌੜੇ ਜਿਹੜੇ ਨੇ ਇੱਕਦਮ ਕੁਰਕੁਰੇ, ਅੰਦਰੋਂ ਨਰਮ ਤੇ ਉੱਤੋਂ ਕੁਰਕੁਰੇ ਬਣਨਗੇ। ਨਾਲੇ ਬੇਕਿੰਗ ਪਾਊਡਰ, ਬੇਕਿੰਗ ਸੋਡਾ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ। ਤੇ ਇਕੱਲੇ ਗੋਭੀ ਦੇ, ਪਾਲਕ ਦੇ, ਆਲੂ ਦੇ ਪਕੌੜੇ ਤੇ ਤੁਸੀਂ ਬੜੀ ਵਾਰੀ ਬਣਾ ਕੇ ਖਾਧੇ ਹੋਣਗੇ, ਤੇ ਇਸ ਵਾਰੀ ਤੁਸੀਂ ਸਾਰੀਆਂ ਸਬਜ਼ੀਆਂ ਮਿਕਸ ਕਰਕੇ ਇਹਦੇ ਪਕੌੜੇ ਬਣਾ ਕੇ ਖਾਓ, ਤੁਹਾਨੂੰ ਬਹੁਤ ਸਵਾਦ ਲੱਗਣਗੇ। ਹੁਣ ਇਹ ਮਟੀਰੀਅਲ ਜਿਹੜਾ ਹੈ ਫਰਾਈ ਕਰਨ ਵਾਸਤੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਸ਼ੇਪ ਦੇ ਕੇ ਇਹਨਾਂ ਨੂੰ ਫਰਾਈ ਕਰਕੇ ਇਹਨਾਂ ਦੇ ਵਧੀਆ ਜਿਹੇ ਪਕੌੜੇ ਬਣਾਵਾਂਗੇ। ਤੇ ਇੱਥੇ ਮੈਂ ਸਰ੍ਹੋਂ ਦੇ ਤੇਲ ਨੂੰ ਨਾ ਫੁੱਲ ਫਲੇਮ ਤੇ ਚੰਗਾ ਗਰਮ ਕਰ ਲਿਆ। ਤੇ ਚੰਗੀ ਤਰ੍ਹਾਂ ਗਰਮ ਕਰਾਂਗੇ ਨਾ, ਤੇ ਜਿਹੜਾ ਇਹਦੀ ਸਰ੍ਹੋਂ ਦੇ ਤੇਲ ਦੀ ਕੜੱਤਣ ਹੁੰਦੀ ਹੈ, ਉਹ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਤੇ ਉਸ ਤੋਂ ਬਾਅਦ ਗਰਮ ਕਰਨ ਤੋਂ ਬਾਅਦ ਮੈਂ ਗੈਸ ਦੀ ਫਲੇਮ ਨੂੰ ਇੱਥੇ ਸਿਮ ਕਰ ਲਿਆ। ਤੇ ਸਿਮ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਪਕੌੜੇ। ਗਰਮ ਗਰਮ ਤੇਲ 'ਚ ਨਹੀਂ ਪਾਣੇ, ਨਹੀਂ ਤੇ ਇੱਕਦਮ ਉੱਪਰੋਂ ਸੜ ਜਾਣਗੇ, ਅੰਦਰੋਂ ਕੱਚੇ ਜਿਹੇ ਰਹਿਣਗੇ। ਤੇ ਜਿਹੜੇ ਪਕੌੜੇ ਪਾਣੇ ਆ ਨਾ, ਹੱਥ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਨਾ ਘੁੱਟਣਾ ਨਹੀਂ ਹੈ, ਬਸ ਇਸ ਤਰ੍ਹਾਂ ਪੋਲੇ ਪੋਲੇ ਹੱਥਾਂ ਤੇ ਲੈ ਕੇ ਮਟੀਰੀਅਲ ਲੈ ਕੇ ਤੇ ਇਸ ਤਰ੍ਹਾਂ ਆਇਲ ਵਿੱਚ ਛੱਡਦੇ ਜਾਣਾ ਹੈ।
ਇਸ ਤਰ੍ਹਾਂ ਹੱਥ ਨਾਲ ਨਾ ਫੈਲਾ ਕੇ ਇਦਾਂ ਪਾਈ ਜਾਣਾ ਤੇ ਪਾਣਾ ਬਹੁਤ ਹੀ ਧਿਆਨ ਨਾਲ ਹੈ, ਕਿਤੇ ਹੱਥ ਤੇ ਤੇਲ ਨਾ ਪਵੇ। ਤੇ ਆਪਣੇ ਆਇਲ ਤੇ ਕੜਾਈ ਦੇ ਹਿਸਾਬ ਨਾਲ ਜਿੰਨੇ ਪਕੌੜੇ ਇੱਕ ਵਾਰ ਚਾਹੁੰਦੇ ਨੇ ਉਹਨੇ ਪਾ ਲਵੋ ਤੇ ਬਾਕੀ ਦੂਜੇ ਜਾਂ ਤੀਜੇ ਪਰਾਗੇ 'ਚ ਫਰਾਈ ਕਰ ਲਵਾਂਗੇ। ਤੇ ਪਕੌੜੇ ਤੇਲ 'ਚ ਪਾਉਣ ਤੋਂ ਬਾਅਦ ਨਾ ਜਿਹੜੀ ਗੈਸ ਦੀ ਫਲੇਮ ਹੈ ਨਾ, ਉਹ ਮੀਡੀਅਮ ਟੂ ਲੋ ਕਰ ਲੈਣੀ, ਯਾਨੀ ਕਿ ਥੋੜੀ ਜਿਹੀ ਤੇਜ਼ ਕਰ ਲੈਣੀ ਹੈ ਸਿਮ ਤੋਂ। ਤੇ ਇਹਨਾਂ ਨੂੰ ਵੀ ਤੇਲ 'ਚ ਪਾਉਣ ਤੋਂ ਬਾਅਦ ਇੱਕਦਮ ਨਹੀਂ ਛੇੜਨਾ ਹੈ, ਥੋੜੀ ਦੇਰ ਬਾਅਦ ਜਦੋਂ ਇੱਕ ਪਾਸੇ ਥੋੜੇ ਜਿਹੇ ਸੈੱਟ ਹੋ ਜਾਣ ਤੇ ਫਿਰ ਇਹਨਾਂ ਦੀ ਸਾਈਡ ਚੇਂਜ ਕਰ ਲਵਾਂਗੇ। ਬਹੁਤ ਹੀ ਸਵਾਦ ਪਕੌੜੇ ਬਣਦੇ ਨੇ ਔਰ ਰੰਗਤ ਵਿੱਚ ਵੀ ਬਹੁਤ ਹੀ ਸੋਹਣੇ ਲੱਗਦੇ ਨੇ, ਬਹੁਤ ਵਧੀਆ ਰੰਗਤ ਆਉਂਦੀ ਹੈ ਇਹਨਾਂ ਦੀ। ਤੇ ਬਸ ਇਸ ਤਰ੍ਹਾਂ ਹੀ ਨਾ ਹੁਣ ਗੈਸ ਦੀ ਫਲੇਮ ਨੂੰ ਮੀਡੀਅਮ ਟੂ ਲੋ ਕਰਦੇ ਹੋਏ ਤੇ ਇਹਨਾਂ ਦੀ ਸਾਈਡ ਚੇਂਜ ਕਰਦੇ ਹੋਏ ਗੋਲਡਨ ਬਰਾਊਨ ਵਧੀਆ ਜਿਹਾ ਕਲਰ ਆਉਣ ਤੱਕ ਫਰਾਈ ਕਰ ਲਵਾਂਗੇ। ਤੇ ਜਦੋਂ ਫਰਾਈ ਹੋ ਕੇ ਇਦਾਂ ਦਾ ਵਧੀਆ ਜਿਹਾ ਗੋਲਡਨ ਕਲਰ ਆ ਜਾਵੇ ਨਾ, ਉਦੋਂ ਇਹਨਾਂ ਨੂੰ ਆਇਲ ਚੋਂ ਬਾਹਰ ਕੱਢ ਲਵਾਂਗੇ। ਤੇ ਇਹਨਾਂ ਨੂੰ ਮੈਂ ਮੀਡੀਅਮ ਟੂ ਲੋ ਫਲੇਮ ਤੇ ਪਕਾਇਆ ਤੇ ਅੰਦਰ ਤੱਕ ਸਬਜ਼ੀਆਂ ਔਰ ਪਕੌੜੇ ਜਿਹੜੇ ਨੇ ਪੂਰੇ ਪੱਕ ਗਏ ਨੇ। ਜੇ ਤੇਜ਼ ਤੇ ਪਕਾਵਾਂਗੇ ਤੇ ਸੜ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ, ਜੇ ਬਿਲਕੁਲ ਸਿਮ ਤੇ ਕਰਾਂਗੇ ਨਾ ਤੇ ਪਕੌੜਿਆਂ 'ਚ ਤੇਲ ਭਰ ਜਾਂਦਾ ਹੈ। ਪਹਿਲਾਂ ਆਪਾਂ ਜਾਲੀ 'ਚ ਕੱਢ ਲਵਾਂਗੇ ਤਾਂ ਕਿ ਜਿਹੜਾ ਵੀ ਐਕਸਟਰਾ ਆਇਲ ਹੈ ਉਹ ਨਿਚੜ ਜਾਏਗਾ। ਤੇ ਇਹ ਵੇਖੋ ਜੀ, ਕਲਰ ਦੇਖੋ ਕਿੰਨਾ ਵਧੀਆ ਆਇਆ ਪਕੌੜਿਆਂ ਦਾ। ਤੇ ਇਸੇ ਤਰ੍ਹਾਂ ਹੀ ਹੁਣ ਦੂਸਰਾ ਪਰਾਗਾ ਵੀ ਫਰਾਈ ਕਰਕੇ ਤਿਆਰ ਕਰ ਲਵਾਂਗੇ। ਤੇ ਇਹ ਲਓ ਜੀ, ਮੈਂ ਸਾਰੇ ਵੇਸਣ ਦੇ ਪਕੌੜੇ ਹੁਣ ਫਰਾਈ ਕਰ ਲਏ ਨੇ। ਤੇ ਤੁਸੀਂ ਵੀ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਕਦੀ ਮੀਡੀਅਮ, ਲੋ ਤੇ ਹਾਈ ਕਰਦੇ ਹੋਏ ਪਕੌੜੇ ਬਣਾਓ, ਬਹੁਤ ਹੀ ਵਧੀਆ ਬਣਨਗੇ। ਤੇ ਵੇਖੋ ਜੀ, ਪਕੌੜੇ ਜਿਹੜੇ ਨੇ ਨਾ ਬਹੁਤ ਹੀ ਵਧੀਆ ਬਣੇ ਨੇ। ਉੱਪਰੋਂ ਜਿਹੜੇ ਨੇ ਇੱਕਦਮ ਕਰੰਚੀ ਕੁਰਕੁਰੇ ਤੇ ਅੰਦਰੋਂ ਇੱਕਦਮ ਨਰਮ ਨਰਮ, ਔਰ ਸਾਰੀਆਂ ਸਬਜ਼ੀਆਂ ਚੰਗੀ ਤਰ੍ਹਾਂ ਪੱਕੀਆਂ ਹੋਈਆਂ ਨੇ, ਇਹਨਾਂ ਦਾ ਸਵਾਦ ਵੀ ਬਹੁਤ ਹੀ ਵਧੀਆ ਆਣਾ ਹੈ। ਤੇ ਜਦੋਂ ਪਾਵਾਂਗੇ ਨਾ ਇਹਦੇ ਉੱਤੇ ਚਾਟ ਮਸਾਲਾ ਤੇ ਪਕੌੜਿਆਂ ਦਾ ਸਵਾਦ ਨਾ ਹੋਰ ਵੀ ਵੱਧ ਜਾਣਾ ਹੈ, ਬਹੁਤ ਹੀ ਸਵਾਦ ਲੱਗਣਗੇ। ਤੇ ਤੁਸੀਂ ਵੀ ਇਦਾਂ ਦੇ ਪਕੌੜੇ ਬਣਾਓ ਤੇ ਸਾਰਿਆਂ ਨੂੰ ਖਵਾਓ ਤੇ ਨਾਲੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ। ਤੇ ਮਿਕਸ ਵੈਜ ਪਕੌੜਿਆਂ ਨੂੰ ਨਾ ਤੁਸੀਂ ਆਪਣੀ ਮਨਪਸੰਦ ਚਟਨੀ ਨਾਲ ਖਾਓ ਤੇ ਚਾਹ ਨਾਲ ਵੀ ਖਾਓ, ਪਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ।